ਕਿਤਾਬਾਂ ਪੜ੍ਹਨ ਦਾ ਦਾਸ ਨੂੰ ਬਹੁਤ ਸ਼ੌਂਕ ਸੀ ਖੰਨੇ। ਲਾਇਬ੍ਰੇਰੀ 'ਚ ਦਾਸ ਨੇ ਸਿਰਫ ਧਾਰਮਿਕ ਕਿਤਾਬਾਂ ਪੜ੍ਹਦਾ ਸੀ, ਹੋਰ ਕੋਈ ਨਾਵਲ ਵਗੈਰਾ ਜੀਵਨ 'ਚ ਉਹ ਨਹੀਂ ਪੜ੍ਹੇ ਕਦੇ। ਕਹਿੰਦੇ ਹੁਣ ਕਿਤਾਬਾਂ ਪੜ੍ਹਨੀਆਂ ਛੱਡ ਦਿਓ, ਕਿਉਂਕਿ ਉਹਦੇ ਨਾਲ ਕੀ ਹੈ, ਵਿਚਾਰਾਂ 'ਚ ਫਿਰ ਭਿੰਨਤਾ ਆ ਜਾਂਦੀ ਹੈ। ਤੁਸੀਂ ਗੁਰਬਾਣੀ ਦੇ ਅਨੁਸਾਰ ਜੀਵਨ ਢਾਲਣਾ ਸਾਰਾ, ਕਿਉਂਕਿ ਭਾਈ ਸਾਹਿਬ ਨੇ ਸਾਰੇ ਜੀਵਨ ਦਾ ਉਹਨਾਂ ਦਾ ਨਿਸ਼ਾਨਾ ਇੱਕੋ ਰਿਹਾ, ਨਾਨਕ ਤੇਰਾ ਬਾਣੀਆ ਤੂੰ ਸਾਹਿਬ ਮੈਂ ਰਾਸ, ਮਨ ਤੇ ਧੋਖਾ ਤਾਂ ਲਹੈ ਜਾਂ ਸਿਫਤ ਕਰੀਏ ਦਾ। ਇਸ ਗੁਰਬਾਣੀ ਦੇ ਮਿਸ਼ਨ ਉਹਨਾਂ ਨੇ ਸਾਰੇ ਵਰਲਡ 'ਚ ਪਹੁੰਚਾਇਆ ਵੀ ਸਾਡੇ ਅੰਦਰ ਹਉਮੈ ਦਾ, ਮੈਂ ਮੇਰੀ ਦਾ ਧੋਖਾ ਹੈ। ਇਹ ਉਤਰੂਗਾ ਜੇ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਸਿਫਤ ਕਰਾਂਗੇ ਤੇ ਬੇਨਤੀ ਦੇ ਸ਼ਬਦ ਪੜ੍ਹਾਂਗੇ। ਸਿਮਰਨ waheguru ਮੰਤਰ ਦੁਆਰਾ ਪੁਕਾਰ ਕਰਨੀ ਹੈ ਵੀ ਧੋਖਾ ਅਸੀਂ ਉਤਾਰਨਾ ਹੈ ਹਉਮੈ ਦਾ, ਮੈਂ ਮੇਰੀ ਦਾ। ਭਾਈ ਸਾਹਿਬ ਕਹਿੰਦੇ ਜੇ ਪ੍ਰਮਾਤਮਾ ਨੂੰ ਮਿਲਣਾ ਇੱਕੋ ਇੱਕ ਰਸਤਾ ਹੈਗਾ, ਉਹ ਹੈਗਾ ਸਿਫਤ ਸਲਾਹ ਹੈ। ਨਾਨਕ ਸੱਚ ਸਲਾਹੇ ਪੂਰਾ ਪਾਇਆ, ਬਾਬਾ ਨਾਨਕ ਨੇ ਵੀ ਕਿਹਾ। ਧੰਨ ਗੁਰੂ ਅੰਗਦ ਦੇਵ ਨੇ ਕਿਹਾ, ਦੀਖਿਆ ਆਖ ਬੁਝਾਇਆ ਸਿਫਤੀ ਸੱਚ ਸਮੇਓ। ਤੇ ਆਪਾਂ ਰੋਜ਼ ਪੜ੍ਹਦੇ ਹਾਂ, ਜੇ ਰੱਬ ਨੂੰ ਮਿਲਣਾ ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਅਸੀਂ ਜੇ ਵੱਡੇ ਨੂੰ ਮਿਲਣਾ ਤਾਂ ਇੱਕੋ ਜੁਗਤ ਹੈ, ਵਡਿਆਈ ਵੱਡਾ ਪਾਇਆ। ਗੁਣ ਗਾਵਤ ਤੇਰੀ ਉਤਰਸ ਮੈਲ ਬਿਨਸ ਜਾਏ ਹਉਮੈ। ਸਾਨੂੰ ਸਿਫਤ ਕਰਨੀ ਪੈਣੀ ਹੈ। ਈਜ਼ੀ ਰਸਤਾ ਸਭ ਨੂੰ ਪਰਮਾਤਮਾ ਨੂੰ ਮਿਲਣ ਦਾ ਸਭ ਨੂੰ ਸੌਖਾ ਰਸਤਾ ਹੈ।